ਦੋਸਤੋ, ਮੈਂ Charanjit Singh ਸਰਪੰਚ, ਗ੍ਰਾਮ ਪੰਚਾਇਤ ਮਾਖਾ ਚਹਿਲਾਂ, ਤੁਹਾਨੂੰ ਅੱਜ ਸਾਡੇ ਪਿੰਡ ਦਾ ਵਿਕਾਸ ਦਿਖਾ ਰਹੇ ਹਾਂ ਕਿ ਜੋ ਪ੍ਰਾਇਮਰੀ ਸਕੂਲ ਹੈਗਾ, ਜੋ ਇਸ ਸਕੂਲ ਨੂੰ ਅਸੀਂ ਸਮਾਰਟ ਬਣਾਇਆ ਹੈਗਾ, ਉਸ ਸਕੂਲ ਦਾ ਅੱਜ ਤੁਹਾਨੂੰ ਸਾਰਾ ਦ੍ਰਿਸ਼ ਵਿਖਾ ਰਹੇ ਹਾਂ ਕਿ ਜਿਵੇਂ ਆਹ ਤੁਸੀਂ ਵੇਖ ਰਹੇ ਹੋ ਹਰਿਆ ਭਰਿਆ ਜੋ ਬੱਚਿਆਂ ਦੇ ਖੇਡਣ ਵਾਸਤੇ ਵਧੀਆ ਗਰਾਊਂਡ ਆ ਔਰ ਇਹਦੇ ਵਿੱਚ ਇੱਕ ਚੱਕਰ ਪ੍ਰਕਾਰਾਂ ਸਾਇੰਸ ਹਿਸਾਬ ਦੀਆਂ ਲਗਾਈਆਂ ਗਈਆਂ ਨੇ ਕਿ ਬੱਚਿਆਂ ਨੂੰ ਪੜ੍ਹਨ ਵਾਸਤੇ ਤੇ ਸਮਝਾਉਣ ਵਾਸਤੇ ਇਸ ਪਾਰਕ ਦੇ ਵਿੱਚ ਜਦੋਂ ਪ੍ਰੇਅਰ ਹੁੰਦੀ ਹੈ ਤਾਂ ਅਧਿਆਪਕ ਸਾਹਿਬਾਨ ਇਹਨਾਂ ਨੂੰ ਇਸ ਦੇ ਵਿੱਚ ਸਮਝਾਉਂਦੇ ਨੇਗੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਸ ਸਕੂਲ ਦੇ ਵਿੱਚ ਬੱਚਿਆਂ ਦੇ ਖੇਡਣ ਵਾਸਤੇ ਬਹੁਤ ਹੀ ਵਧੀਆ, ਬੱਚਿਆਂ ਨੂੰ ਮਨੋਰੰਜਨ ਵਾਸਤੇ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੁਸੀਂ ਵੇਖਿਆ ਕਿ ਉੱਥੇ ਝੂਲੇ ਲੱਗੇ ਆ, ਤੇ ਸਾਡੇ ਇਸ ਸਮਾਰਟ ਸਰਕਾਰੀ ਹਾਈ ਸਕੂਲ ਮਾਖਾ ਚਹਿਲਾਂ ਦੇ ਵਿੱਚ ਵੀ ਬੱਚਿਆਂ ਨੂੰ ਖੇਡਣ ਵਾਸਤੇ ਬਹੁਤ ਵਧੀਆ ਝੂਲੇ ਲਗਾਏ ਗਏ ਆ। ਇਸ ਝੂਲੇ ਉੱਪਰ ਬੱਚੇ ਉੱਪਰ ਦੀ ਟੱਪਦੇ ਆ ਤਾਂ ਥੱਲੇ ਆਪਦਾ ਮਨੋਰੰਜਨ ਕਰਦੇ ਆ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਇੱਧਰ ਜੋ ਝੂਲਾ ਹੈਗਾ, ਆ ਬੱਚੇ ਖੇਡੀ ਜਾਂਦੇ ਹੈਗੇ। ਆ ਬੱਚਿਆਂ ਦਾ ਮਨੋਰੰਜਨ ਵਾਸਤੇ ਇੱਕ ਆਹ ਝੂਲਾ ਵੀ ਬਹੁਤ ਵਧੀਆ ਪਾਰਕ ਦੇ ਵਿੱਚ ਲਗਾਇਆ ਗਿਆ ਹੈਗਾ। ਇਸ ਬੱਚੇ ਇਸ ਦੇ ਵਿੱਚ ਬਹੁਤ ਵਧੀਆ ਖੇਡ ਰਹੇ ਨੇ। ਉਸ ਤੋਂ ਬਾਅਦ ਤੁਹਾਨੂੰ ਇੱਧਰ ਆਹ ਝੂਲੇ ਵੀ ਵਿਖਾਉਣੇ ਆ ਕਿ ਆਹ ਝੂਲੇ ਵੀ ਇਸ ਸਕੂਲ ਦੇ ਵਿੱਚ ਲਗਾਏ ਗਏ ਨੇ ਤੇ ਆਹ ਬੱਚੇ ਦੇਖੋ ਕਿੰਨਾ ਵਧੀਆ ਆਪਦਾ ਮਨੋਰੰਜਨ ਕਰ ਰਹੇ ਨੇਗੇ। ਤੇ ਉਸ ਤੋਂ ਬਾਅਦ ਤੁਹਾਨੂੰ ਆਹ ਝੂਲਾ ਵੀ ਦਿਖਾਉਣੇ ਆ ਕਿ ਬੱਚੇ ਆਪਦਾ ਮਨੋਰੰਜਨ ਕਿਵੇਂ ਖੇਡ ਰਹੇ ਨੇਗੇ। ਬਹੁਤ ਵਧੀਆ ਤਰੀਕੇ ਦੇ ਨਾਲ ਛੁੱਟੀ ਤੋਂ ਬਾਅਦ ਆਪਦਾ ਬੱਚੇ ਆਪਦਾ ਮਨੋਰੰਜਨ ਕਰਦੇ ਨੇ। ਦੋਸਤੋ, ਤੁਹਾਨੂੰ ਇਸ ਸਕੂਲ ਬਾਰੇ ਸਾਰਾ ਕੁਝ ਕੱਲੀ ਕੱਲੀ ਗੱਲ ਆ ਪੂਰੀ ਡਿਟੇਲ ਦੇ ਵਿੱਚ ਸਮਝਾਉਣੇ ਆ। ਆਜੋ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਸਾਡੀ ਉਸ ਪ੍ਰਾਇਮਰੀ ਸਕੂਲ ਦੇ ਜਿੱਥੇ ਸਾਡੇ ਪ੍ਰੋਜੈਕਟਰ ਲੱਗੇ ਨੇਗੇ, ਜੋ ਬੱਚਿਆਂ ਨੂੰ ਪੜ੍ਹਾਈ ਵਾਸਤੇ ਬਹੁਤ ਹੀ ਵਧੀਆ ਸਿੱਖਿਆ ਦਾ ਖੇਤਰ ਉੱਚਾ ਚੱਕਣ ਵਾਸਤੇ ਇਸ ਕਮਰੇ ਦੇ ਵਿੱਚ ਲੈ ਕੇ ਚੱਲਦੇ ਆ ਕਿ ਜੋ ਪੂਰਾ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਪ੍ਰੋਜੈਕਟਰ ਲੱਗਿਆ ਹੈਗਾ। ਆਹ ਤੁਹਾਨੂੰ ਦਿਖਾ ਰਹੇ ਆ, ਆਹ ਦੇਖੋ ਪ੍ਰੋਜੈਕਟਰ ਹੈਗਾ। ਇਸ ਪ੍ਰੋਜੈਕਟਰ ਦੇ ਉੱਪਰ ਅੱਜ ਦੇ ਸਮੇਂ ਦੇ ਅਨੁਸਾਰ ਜਿਵੇਂ ਪੜ੍ਹਾਈ ਹੁੰਦੀ ਹੈ, ਉਹ ਬੱਚਿਆਂ ਨੂੰ ਮੋਬਾਈਲ ਦੇ ਉੱਤੋਂ ਗੂਗਲ ਤੋਂ ਕੱਢ ਕੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਇਆ ਜਾਂਦਾ ਹੈ। ਇਸ ਪ੍ਰੋਜੈਕਟਰ ਦੀ ਬਹੁਤ ਖਾਸੀਅਤ ਹੈ ਕਿ ਅੱਜ ਦੇ ਸਮੇਂ ਦੀਆਂ ਇਸ ਦੇ ਵਿੱਚ ਜੋ ਵੀ ਪੜ੍ਹਾਈ ਹੈਗੀ, ਉਹ ਪੜ੍ਹਾਈ ਦੇ ਅਨੁਸਾਰ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਤੇ ਹੁਣ ਤੁਹਾਨੂੰ ਕੰਪਿਊਟਰ ਦਿਖਾਉਣੇ ਆ। ਇਹ ਕੰਪਿਊਟਰ ਵੀ ਸਕੂਲ ਦੇ ਵਿੱਚ ਹੈ, ਬੱਚਿਆਂ ਨੂੰ ਨਾਲ ਕੰਪਿਊਟਰ ਵੀ ਸਿਖਾਇਆ ਜਾਂਦਾ ਹੈ। ਇਸ ਕੰਪਿਊਟਰ ਦੇ ਉੱਤੇ ਬੱਚਿਆਂ ਦਾ ਸਕੂਲ ਦਾ ਕੰਮ ਵੀ ਹੁੰਦਾ ਤੇ ਨਾਲ ਬੱਚਿਆਂ ਨੂੰ ਵੀ ਪੜ੍ਹਾਈ ਹੁੰਦੀ ਹੈ। ਉਸ ਤੋਂ ਬਾਅਦ ਪ੍ਰੇਅਰ ਵਾਸਤੇ ਸਾਡੇ ਸਕੂਲ ਦੇ ਵਿੱਚ ਸਾਊਂਡ ਵੀ ਹੈਗਾ। ਸਾਊਂਡ ਦੇ ਉੱਤੇ ਪ੍ਰੇਅਰ ਕੀਤੀ ਜਾਂਦੀ ਹੈ ਤਾਂ ਬੱਚਿਆਂ ਨੂੰ ਪ੍ਰੇਅਰ ਦੇ ਵਿੱਚ ਬਹੁਤ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਆਈਸੀਸੀ ਫਾਊਂਡੇਸ਼ਨ ਵੱਲੋਂ ਆਈਸੀਸੀ ਫਾਊਂਡੇਸ਼ਨ ਵੱਲੋਂ ਸਾਡੇ ਸਕੂਲ ਨੂੰ ਜੋ ਸੋਲਰ ਸਿਸਟਮ ਦਿੱਤਾ ਹੈਗਾ, ਆਹ ਤੁਹਾਨੂੰ ਵਿਖਾ ਰਹੇ ਹਾਂ, ਆਹ ਸੋਲਰ ਸਿਸਟਮ ਹੈਗਾ। ਇਸ ਕਰਕੇ ਜਦੋਂ ਵੀ ਲਾਈਟ ਭੱਜ ਜਾਂਦੀ ਹੈਗੀ ਤਾਂ ਇਹਦੀ ਲਾਈਟ ਚੌਵੀ ਘੰਟੇ ਚ- ਚੱਲਦੀ ਰਹਿੰਦੀ ਹੈਗੀ, ਕੋਈ ਲਾਈਟ ਨਹੀਂ ਜਾਂਦੀ। ਇਸ ਕਰਕੇ ਆਈਸੀਸੀ ਫਾਊਂਡੇਸ਼ਨ ਵੱਲੋਂ ਸਾਡੇ ਪਿੰਡ ਨੂੰ ਸਿਲੈਕਟ ਕੀਤਾ ਗਿਆ ਹੈ। ਜੋ ਵੀ ਇਹ ਸਕੀਮਾਂ ਸਕੂਲ ਵਾਸਤੇ ਉਸ ਆਈਸੀਸੀ ਫਾਊਂਡੇਸ਼ਨ ਵੱਲੋਂ, ਉਸ ਗ੍ਰਾਮ ਪੰਚਾਇਤ ਵੱਲੋਂ, ਜੋ ਵੀ ਇਸ ਸਕੂਲ ਦੇ ਪੈਰਾਮੀਟਰ ਉਸ ਸਕੂਲ ਅਧਿਆਪਕਾਂ ਵੱਲੋਂ ਪੂਰੇ ਕੀਤੇ ਗਏ ਨੇ, ਤਾਂ ਕੁਛ ਸਾਡੇ ਵੱਲੋਂ ਪੰਚਾਇਤ ਵੱਲੋਂ ਪੂਰੇ ਕੀਤੇ ਗਏ ਨੇਗੇ, ਤਾਂ ਉਸ ਦਾ ਪੈਰਾਮੀਟਰ ਪੂਰੇ ਕਰਕੇ ਸਕੂਲ ਨੂੰ ਪੂਰਾ ਸਮਾਰਟ ਬਣਾਇਆ ਗਿਆ। ਇਹ ਸਕੂਲ ਕਾਂਗਰਸ ਸਰਕਾਰ ਵੇਲੇ ਦੇ ਸਮਾਰਟ ਸਕੂਲ ਬਣੇ ਨੇਗੇ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉੱਨੀ ਦੇ ਵਿੱਚ ਇਹ ਸਮਾਰਟ ਸਕੂਲ ਬਣ ਗਿਆ ਸੀਗਾ। ਉੱਨੀ ਦੇ ਵਿੱਚ ਇਹ ਸਮਾਰਟ ਸਕੂਲ, ਇਸ ਨੂੰ ਰੰਗ ਰੋਗਨ ਗ੍ਰਾਮ ਪੰਚਾਇਤ ਵੱਲੋਂ ਕੀਤਾ ਗਿਆ। ਜਿੰਨੀਆਂ ਵੀ ਇਹਦੀਆਂ ਘਾਟਾਂ ਸੀਗੀਆਂ ਬੱਚਿਆਂ ਤੋਂ ਲਾ ਬੱਚਿਆਂ ਦੀ ਪੜ੍ਹਾਈ ਦਾ ਔਰ ਬੱਚਿਆਂ ਦਾ ਐਡਮਿਸ਼ਨਾਂ ਕਰਾਉਣੀਆਂ, ਘਰ ਘਰ ਜਾ ਕੇ ਟੀਚਰ ਸਾਹਿਬਾਨਾਂ ਦੇ ਨਾਲ, ਉਹਨਾਂ ਦੇ ਨਾਲ ਕਮੇਟੀ ਤੇ ਉਹ ਗ੍ਰ- ਗ੍ਰਾਮ ਪੰਚਾਇਤ ਨਾਲ ਜਾ ਕੇ ਉਹਨਾਂ ਨੇ ਸਾਰਾ ਇਸ ਸਕੂਲ ਦਾ ਵਧੀਆ ਮਾਹੌਲ ਬਣਾਇਆ ਤੇ ਇੱਕ ਵਧੀਆ ਪੜ੍ਹਾਈ ਦੀ ਸਿਰਜਣਾ ਕੀਤੀ ਹੈ ਕਿ ਸਾਡੇ ਗਰੀਬ ਘਰਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਢੰਗ ਤਰੀਕੇ ਦੇ ਨਾਲ ਪੜ੍ਹ ਸਕਣ। ਇਸ ਕਰਕੇ ਆਹ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਜਿਹੜਾ ਸਕੂਲ ਹੈਗਾ ਹੈ, ਇਹ ਸਕੂਲ ਦੇ ਕਮਰੇ ਤੁਸੀਂ ਦੇਖ ਰਹੇ ਹੋ ਕਿ ਆਹ ਤੁਸੀਂ ਆਹ ਇੱਕ ਅਸੀਂ ਬੱਚਿਆਂ ਨੂੰ ਸਿੱਖਣ ਵਾਸਤੇ ਇੱਕ ਸਟੇਜ ਬਣਾਈ ਹੈ ਕਿ ਛੋਟੇ ਬੱਚੇ ਬੋਲਣਾ ਸਿੱਖਣ, ਇੱਥੇ ਸਟੇਜ ਲੱਗਦੀ ਹੈ। ਸਟੇਜ ਦੇ ਉੱਤੇ ਬੱਚਿਆਂ ਨੂੰ ਬੋਲਣ ਵਾਸਤੇ ਬਹੁਤ ਸਿੱਖਿਆ ਦਿੱਤੀ ਜਾਂਦੀ ਹੈ ਕਿ ਛੋਟੇ ਬੱਚੇ ਜਦੋਂ ਵੀ ਪੜ੍ਹਨਾ, ਜਦੋਂ ਵੀ ਬੋਲਣਾ ਸਿੱਖਦੇ ਨੇ ਤਾਂ ਉਹ ਵਧੀਆ ਤਰੀਕੇ ਦੇ ਨਾਲ ਇੱਥੋਂ ਸਿੱਖ ਸਕਦੇ ਨੇ। ਆਹ ਸਾਡਾ ਇਸ ਸਕੂਲ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਕੱਲੀ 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 ਚੀਜ਼ ਇਸੇ ਵਿਖਾ ਰਹੇ ਹਾਂ। ਆਹ ਬੱਚੇ ਖੇਡ ਰਹੇ ਨੇ ਔਰ ਪਾਰਕ ਹਰਿਆ ਭਰਿਆ ਇਹ ਸਕੂਲ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਆਹ ਦੇਖੋ, ਬੱਚਿਆਂ ਦੇ ਪਾਣੀ ਪੀਣ ਵਾਸਤੇ ਆਹ ਵਾਟਰ ਕੂਲਰ ਲੱਗਿਆ ਹੈਗਾ। ਇਸ ਵਾਟਰ ਕੂਲਰ ਦੇ ਵਿੱਚ ਆਰਓ ਸਿਸਟਮ ਹੈਗਾ। ਆਰਓ ਸਿਸਟਮ ਦੇ ਨਾਲ ਬੱਚਿਆਂ ਨੂੰ ਵਧੀਆ ਪੀਣ ਵਾਲਾ ਪਾਣੀ ਸਾਫ਼ ਸੁਥਰਾ ਤੇ ਚੈੱਕ ਇੱਕ ਨੰਬਰ ਦਾ ਕਰਕੇ ਬੱਚਿਆਂ ਨੂੰ ਪਾਣੀ ਪਿਲਾਇਆ ਜਾਂਦਾ ਹੈ। ਡਿਪਾਰਟਮੈਂਟ ਵੱਲੋਂ, ਮੁੱਖ ਅਧਿਆਪਕਾਂ ਵੱਲੋਂ ਤੇ ਕੁਝ ਗ੍ਰਾਮ ਪੰਚਾਇਤ ਵੱਲੋਂ ਪੂਰੀਆਂ ਕੀਤੀਆਂ ਗਈਆਂ ਹੈ ਔਰ ਇਸ ਸਕੂਲ ਨੂੰ ਪੂਰਾ ਨਮੂਨੇ ਦਾ ਬਣਾਇਆ ਗਿਆ ਹੈਗਾ ਹੈ ਕਿ ਸਾਡੇ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਨੇ, ਵਧੀਆ ਸਿੱਖਿਆ ਵਧੀਆ ਹਾਸਲ ਕਰਨ। ਜੇਕਰ ਦੋਸਤੋ ਤੁਹਾਨੂੰ ਇਹ ਸਾਡੇ ਪਿੰਡ ਦੇ ਸਕੂਲ ਦੀ ਵਿਕਾਸ ਦੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਪੇਜ ਨੂੰ ਫੋਲੋ ਅਤੇ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿ ਸਾਡਾ ਇਹ ਕਿਹੋ ਜਿਹਾ ਰਿਹਾ ਵਿਕਾਸ।